ਕੜੀਆਂ ਯਾਰਾਂ ਤੋਂ ਵਾਰਦਾ, ਤਾਈਓ ਬਿੱਲਾ ਤੇਰੇ ਜਿਹਾ ਤੋਂ ਨਾ ਹਾਰਦਾ। ਯਾਰਾਂ ਤੇ ਭਰੋਸਾ ਰੱਬ ਵਰਗਾ ਕਰੇ, ਸਾਡੇ ਬਾਰੇ ਦਿਲ ਵਿੱਚ ਰੱਖੀ ਨਾ ਭੁਲੇਖਾ। ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ।
ਰੋਲ ਦਿੱਤੇ ਆਪਾਂ ਖਰੇ ਤੋਂ ਖਰੇ। JAZZY B ਦਾ ਗੀਤ ਲਿਖਣ ਵਾਲੇ ਬਿੱਲਾ ਨਾਮਕ ਇਸ ਗੀਤਕਾਰ ਨੇ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਹੋਵੇਗਾ ਕਿ ਪੁਲਿਸ ਉਸ ਨੂੰ ਰੋਲ ਦੇਗੀ। Punjab police ਦੇ ਅੜਿੱਕੇ ਆਏ ਇਸ ਗੀਤਕਾਰ ਤੇ ਇਲਜ਼ਾਮ ਹੈ ਕਿ ਇਸ ਦਾ ਕਨੈਕਸ਼ਨ ਡਰੱਗ ਰੈਕਟ ਨਾਲ ਸੀ। ਪੁਲਿਸ ਨੇ ਇਸ ਕੋਲੋਂ ਇੱਕ ਪਿਸਤੌਲ ਵੀ ਬਰਾਮਦ ਕੀਤਾ ਹੈ।
ਸਿੰਘ ਗੜ੍ਹਸ਼ੰਕਰ ਏਰੀਆ ਡਿਸਟ੍ਰਿਕਟ ਹੁਸ਼ਿਆਰਪੁਰ ਦਾ ਤੇ ਜਸਵਿੰਦਰ ਏਲੀਅਸ ਬਿੱਲਾ ਬਲਾਚੌਰ ਏਰੀਆ ਡਿਸਟ੍ਰਿਕਟ ਨਵਾਂਸ਼ਹਿਰ ਦਾ। ਇਹ ਤੋਂ ਕਿਰਨਜੀਤ ਤੋਂ ਨਸ਼ੀਲਾ ਪਾਊਡਰ ਮਿਲਿਆ। ਇਹ ਪੁਰਾਣਾ ਜਿਹੜਾ ਪਹਿਲਾ ਮੁਕੱਦਮਾ, ਇੱਥੇ ਕਾਫੀ ਵੱਡੀ ਹਾਲ ਹੋਈ ਸੀਗੀ ਬਾਰ ਦੇ ਵਿੱਚ, ਕਰੰਸੀ ਵੀ ਮਿਲੀ ਸੀ ਤੇ ਹੀਰੋਇਨ ਵੀ ਮਿਲੀ ਸੀ ਗੁਰਾਇਆ ਏਰੀਏ 'ਚ। ਉਸ ਕੇਸ ਦੇ ਵਿੱਚ ਸਾਡੇ ਕੋਲ ਜ਼ਿਕਰ ਹੋਇਆ ਸੀ ਕਿ ਇਹ ਆਦਮੀ ਵੀ ਇਹ ਕੰਮ ਕਰ ਰਿਹਾ। ਸੋ ਇਹ ਦੋਨਾਂ ਨੂੰ ਗ੍ਰਿਫਤਾਰ ਕੀਤਾ। ਕਿਰਨਜੀਤ ਤੋਂ ਨਾਰਕੋਟਿਕ ਪਾਊਡਰ ਮਿਲਿਆ 100 ਗ੍ਰਾਮ ਦੇ ਕਰੀਬ ਤੇ ਜਸਵਿੰਦਰ ਏਲੀਅਸ ਬਿੱਲਾ, ਜੋ ਕਿ ਬੜੇ ਪ੍ਰੋਫੈਸ਼ਨਲ ਅੱਛੇ ਸਿੰਗਰਸ ਵਾਸਤੇ ਗੀਤ ਲਿਖਦਾ ਹੈ, ਉਹਦੇ ਤੋਂ 7.65 ਦਾ ਪਿਸਟਲ ਇੱਕ ਕਾਰਟ੍ਰਿਜ ਮਿਲਿਆ ਤੇ ਮੈਗਜ਼ੀਨ। ਇਸ ਤੋਂ ਇਲਾਵਾ ਦੇਖੋ, ਅਜੇ ਤਾਂ ਉਹ ਕਾਫੀ ਕਲੇਮ ਕਰ ਰਿਹਾ, ਮੈਂ ਕਿਸੇ ਦਾ ਨਾਮ ਲੈਣਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਏਗਾ ਕਿ ਕਿਸੇ ਦੀ ਮਾਨਹਾਨੀ ਹੋ ਜਾਂਦੀ, ਪਰ ਕਾਫੀ ਰਿਨਾਊਂਡ ਪੰਜਾਬੀ ਸਿੰਗਰਸ ਜਿਹੜੀ ਹੈ ਉਹਨਾਂ ਨੂੰ ਇਹ ਕਲੇਮ ਕਰਦਾ ਕਿ ਮੈਂ ਗਾਣੇ ਉਹਨਾਂ ਨੂੰ ਲਿਖ ਲਿਖ ਕੇ ਦਿੰਦਾ ਜਿਹੜੇ ਕਿ ਮਤਲਬ they are quite famous.
ਤੁਸੀਂ ਸੁਣਿਆ, ਪੰਜਾਬੀ ਗਾਇਕਾਂ ਨੂੰ ਚੱਕਵੇਂ ਗੀਤ ਗਵਾਉਣ ਵਾਲਾ ਜਦੋਂ ਪੁਲਿਸ ਨੇ ਚੱਕਿਆ ਤਾਂ ਉਸ ਦਾ ਸੱਚ ਬੇਨਕਾਬ ਹੋ ਗਿਆ। ਬਿੱਲਾ ਬਲਾਚੌਰ ਦੇ ਨਾਮ ਤੋਂ ਜਾਣ ਵਾਲੇ ਇਸ ਗੀਤਕਾਰ ਨੇ ਕਈ ਵੱਡੇ ਵੱਡੇ ਗਾਇਕਾਂ ਨੂੰ ਗੀਤ ਗਵਾਏ ਨੇ। ਹਾਲਾਂਕਿ ਜਲੰਧਰ ਦਿਹਾਤ ਦੇ ਐਸਐਸਪੀ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਸੇ ਦਾ ਨਾਮ ਨਹੀਂ ਲਿਆ। ਉਹਨਾਂ ਨੇ ਕਿਹਾ ਕਿ ਨਾਮ ਲੈਣ ਨਾਲ ਮਾਨਹਾਨੀ ਹੋ ਜਾਂਦੀ ਹੈ। DAINIKMAIL PUNJABI TV ਦੀ ਰਿਪੋਰਟ।